ਟੀਮ, ਸਾਰੇ wing, CID, intelligence, PAP, IRB, jail department, Sardar Ranjit Singh DSP Toor ਸਾਹਿਬ ਦੀ ਅਗਵਾਈ ਹੇਠ ਬਹੁਤ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ। ਔਰ ਮੈਂ ਇੱਥੇ ਇਹ ਵੀ ਦੱਸ ਦੇਵਾਂ, ਆਪਾਂ ਨੂੰ ਸਾਰਿਆਂ ਨੂੰ ਹੀ ਇਕੱਠਾ ਹੋਣਾ ਪੈਣਾ। ਟੀਚਰ ਯੂਨੀਅਨਸ ਬੈਠੇ ਨੇ, ਬਾਕੀ ਹੋਰ ਬੈਠੇ ਨੇਗੇ। ਇਹ ਗੁਣਾਕ ਗਣੂਕ ਤਾਂ ਭਾਈ ਤੁਸੀਂ ਕਰੀ ਜਾਇਓ, ਜਦੋਂ ਡਾਂਗਾ ਡੂੰਗਾ ਦੀ ਵਾਰੀ ਆਈ ਉਦੋਂ ਅਸੀਂ ਤੁਹਾਡੇ ਮੂਹਰੇ ਆ। ਕੋਈ ਸ਼ੱਕ ਤਾਂ ਨਹੀਂ ਕਿਸੇ ਨੂੰ? ਜਾਗਦੀ ਸਬੂਤ ਇਹ ਹੈ ਵੀ ਜਦੋਂ ਮੋਹਾਲੀ ਦੇ ਵਿੱਚ ਹੋਇਆ ਸੀ ਮੌੜ ਸਾਹਿਬ, ਤਾਂ ਸਭ ਤੋਂ ਮੂਹਰੇ ਇਹ ਡਿਪਾਰਟਮੈਂਟ ਸੀ ਵੀ ਤੁਸੀਂ ਪਿੱਛੇ ਹੋ, ਅਸੀਂ ਮਗਰ ਆਂ ਤੁਹਾਡੇ। ਇਹਦੇ 'ਚ ਕੋਈ ਸ਼ੱਕ ਨਹੀਂ ਵੀ ਇਹ ਜਿਹੜੀ ਸਰਕਾਰ ਹੈ ਮਾੜੀ ਹੈ, ਨਿਕੰਮੀ ਹੈ, ਇਹ ਜੋ ਵੀ ਕੁਝ ਕਹਿ ਦਈਏ ਸਭ ਕੁਝ ਹੈ, ਪਰ ਉਹਦਾ ਇੱਕ ਮੁੱਢ ਇੱਥੋਂ ਦੇ ਐਮਐਲਏ ਨੇ ਬੰਨ੍ਹਿਆ ਸੀ, ਉਹ ਜ਼ਰੂਰ ਮੁਰਦਾਬਾਦ ਦਾ ਹੱਕਦਾਰ ਹੈ। ਜੇ ਇੱਕ ਚਾਲ ਪੈ ਜਾਂਦੀ ਹੈ ਨਾ, ਤੇ ਉਹ ਲੀਹਾਂ ਹੀ ਤੁਰਿਆ ਹੀ ਜਾਂਦਾ ਵੀ ਜਦੋਂ ਉਹਨੇ ਕਰਿਆ ਸੀ ਤਾਂ ਮੈਂ ਵੀ ਕਰ ਦਿਆਂ। ਉਹ ਕੌਣ ਹੈ ਸ਼ਖਸ? ਉਹ ਮਨਪ੍ਰੀਤ ਬਾਦਲ ਹੈ, ਜਿਹਨੇ ਇਹ ਲੀਹ ਤੋਰੀ ਹੈ। ਹੁਣ ਦੂਜਾ ਆਪ ਵਾਲਾ ਵੀ ਕਹਿਣ ਲੱਗਿਆ, ਅਸੀਂ ਜੇ ਇਹ ਕਿਸ਼ਤਾਂ 'ਚ ਵੰਡਦੇ ਆ, ਕਿਸ਼ਤਾਂ 'ਚ ਵੰਡਦੇ ਆ, ਕਿਸ਼ਤਾਂ 'ਚ। ਸੋ ਸਭ ਤੋਂ ਪਹਿਲਾਂ ਫਿੱਟ ਲਾਹਨਤ ਇਸ ਬੰਦੇ ਨੂੰ ਪੈਣੀ ਚਾਹੀਦੀ ਹੈ। ਜਦੋਂ ਬਠਿੰਡੇ ਦੇ ਲੋਕਾਂ ਨੂੰ ਇਹ ਵੰਗਾਰਿਆ ਸੀ ਉੱਥੋਂ ਦੇ ਫਰੰਟ ਦੇ ਮੈਂਬਰਾਂ ਨੇ ਵੀ ਤੁਹਾਡਾ ਇਹ ਐਮਐਲਏ ਹੈ, ਤੁਸੀਂ ਇਹਨੂੰ ਕੁਰਸੀਆਂ ਨਹੀਂ ਚੜ੍ਹਨ ਦੇਣੀਆਂ, ਪੌੜੀਆਂ ਨਹੀਂ ਚੜ੍ਹਨ ਦੇਣੀਆਂ, ਤਾਂ ਉਹ ਤੁਸੀਂ ਸਾਰਿਆਂ ਨੇ ਸਾਥ ਦੇ ਕੇ ਉਹਨੂੰ ਮੂੰਹ ਤੇ ਮੂੰਹ ਮਾਰਿਆ ਸੀ। ਪਰ ਹੁਣ ਜੇ ਅਸੀਂ ਕਿਸੇ ਨੂੰ ਬਿਠਾ ਸਕਦੇ ਹਾਂ ਤਾਂ ਅਸੀਂ ਲਾਹ ਵੀ ਸਕਦੇ ਹਾਂ। ਇਹ ਸਰਕਾਰ ਨਿਕੰਮੀ ਹੈ, ਨੋ ਡਾਊਟ। ਇਹਦਾ ਕੰਮ ਹੈ ਨਵੀਂ ਬਹੂ ਵਾਲਾ। ਜਿਵੇਂ ਨਵੀਂ ਬਹੂ ਵੱਡੀਆਂ ਝਾਂਜਰਾਂ ਪਾ ਕੇ ਵਿਹੜੇ 'ਚ ਗੇੜੇ ਦਿੰਦੀ ਹੈ ਨਾ, ਛਮ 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 ਛਮ, ਉਹ ਗੁਆਂਢੀਆਂ ਦੀਆਂ ਬੁੜੀਆਂ ਕਹਿੰਦੀਆਂ, ਫਲਾਨੇ ਦੀ ਬਹੂ ਬੜਾ ਕੰਮ ਕਰਦੀ ਹੈ ਵੀ, ਸਾਰਾ ਦਿਨ ਭੱਜੀ ਫਿਰਦੀ ਹੈ, ਸਾਰਾ ਦਿਨ ਇੱਧਰੋਂ ਇੱਧਰ, ਇੱਧਰੋਂ ਇੱਧਰ। ਉਹ ਕੰਮ ਕੁੰਮ ਨਹੀਂ ਕਰਦੀ, ਉਹ ਸਿਰਫ ਆਪਦੀ ਝਾਂਜਰਾਂ ਦੀ ਛਣਕਾਟ ਹੀ ਦਿਖਾਉਂਦੀ ਹੈ ਵੀ ਮੈਂ ਇਸ ਘਰੇ ਹੈਗੀ ਆ। ਸੋ ਇਹੀ ਹਾਲ ਇਹ ਭਗਵੰਤ ਮਾਨ ਸਰਕਾਰ ਦਾ ਹੈ। ਕੰਮ ਘੱਟ ਕਰਨਾ, ਹੋਰਡਿੰਗ ਵੱਡੇ ਲਾਉਣੇ ਆ। ਉਹ ਪੈਸੇ ਕਿੱਥੋਂ ਆਉਂਦੇ ਨੇ? ਉਹ ਸਾਡੇ ਪੈਸੇ ਨੇ, ਸਾਡੇ ਟੈਕਸ ਦੇ ਪੈਸੇ ਨੇ ਜੋ ਇਹ ਸਰਕਾਰ ਖਰਚ ਕਰ ਰਹੀ ਹੈ। ਹਰਿਆਣਾ ਦੇ ਵਿੱਚ ਹੋਇਆ ਸੀ ਇੱਕ ਸਭ ਤੋਂ ਵੱਡਾ ਰੌਲਾ ਪੰਜਾਬ ਹਰਿਆਣਾ ਰੋਡਵੇਜ਼ ਦਾ। ਉਹਨਾਂ ਨੇ 3400 ਪਰਮਿਟ ਸੀ ਜਿਹੜਾ ਉਹ ਪ੍ਰਾਈਵੇਟ ਕਰਨਾ ਸੀ, ਪਰ ਉਹ 3400 ਦਾ 3400 ਜਿਹੜਾ ਉਹ ਉਹਨਾਂ ਦੇ ਮੁਲਾਜ਼ਮ ਰੋਡਾਂ ਤੇ ਆ ਗਏ, ਬੱਸਾਂ ਟੇਢੀਆਂ ਲਾ ਕਰਤੀਆਂ 34,000 ਪਿੱਛੇ। ਉਹਨਾਂ ਨੇ 34,000 ਬੰਦਾ ਰੱਖਿਆ 3400 ਪਿੱਛੇ। ਕਿਉਂ? ਫਿਟਰ ਵੀ ਚਾਹੀਦੇ ਸੀ, ਕੰਡਕਟਰ ਵੀ, ਚੈੱਕਰ ਵੀ, ਸਾਰੇ ਡਰਾਈਵਰ, ਕੰਡਕਟਰ ਰੈਸਟਾਂ ਦੇਣ ਵਾਸਤੇ। ਸੋ ਇਹ ਗੱਲਾਂ ਆਪਾਂ ਨੂੰ ਗੁਆਂਢੀ ਸੂਬਿਆਂ ਤੋਂ ਵੀ ਸੋਚ ਲੈਣੀਆਂ, ਸਿੱਖ ਲੈਣੀਆਂ ਚਾਹੀਦੀਆਂ।
ਸਰਕਾਰ ਮਾੜੀ ਹੈ, ਪਰ ਮੈਂ ਇੱਕ ਇਹ ਗੱਲ ਕਹਿਣਾ, ਮੈਂ ਥੋੜਾ ਜਿਹਾ ਇੱਕ ਸਮੇਂ ਦੀ ਸੀਮਤ 'ਚ ਰਹਿੰਦਾ ਹੋਇਆ ਸਿਰਫ ਦੋ ਹੀ ਗੱਲਾਂ ਦਾ ਤੁਹਾਨੂੰ ਕਹਿ ਕੇ ਤੇ ਆਪਦੇ ਭਾਸ਼ਣ ਨੂੰ ਇੱਥੇ ਵਿਰਾਮ ਦੇਵਾਂਗਾ। ਜਦੋਂ ਭਗਵਾਨ ਰਾਮਚੰਦਰ ਮਹਾਰਾਜ ਜੀ ਨੂੰ ਸਜ਼ਾ ਦਾ ਹੁਕਮ ਹੋ ਗਿਆ ਸੀਗਾ, ਉੱਥੇ ਪਾਰਸ਼ੈਲਿਟੀ ਚੱਲਦੀ ਸੀ ਮਾਤਾ ਕੈਕਈ ਤੇ ਕੌਸ਼ੱਲਿਆ 'ਚ, ਤਾਂ ਉਹਨਾਂ ਨੂੰ 14 ਸਾਲ ਦਾ ਬਨਵਾਸ ਦਿੱਤਾ। ਸਾਰੀ ਪਬਲਿਕ ਛੱਡਣ ਗਈ ਉਹਨਾਂ ਨੂੰ। ਜਦੋਂ ਉਸ ਦਰਿਆ ਤੇ ਉਹ ਅਗਲੇ ਆਪਦੇ ਤੜੀ ਪਾਰ ਹੁੰਦੇ ਸੀ, ਜਿਵੇਂ ਆਪਾਂ ਇਲਾਕਾ ਛੱਡ ਜਾਣਾ ਹੈ। ਜਦੋਂ ਇਲਾਕਾ ਛੱਡ ਕੇ ਉੱਥੇ ਗਏ ਤੇ ਭਗਵਾਨ ਰਾਮਚੰਦਰ ਮਹਾਰਾਜ ਜੀ ਨੇ ਕਿਹਾ ਵੀ ਦੇਖੋ, ਸਭ ਨਰ ਨਾਰੀ ਆਪੋ ਆਪਣੇ ਘਰਾਂ ਨੂੰ ਜਾਓ। ਸਭ ਜਿੰਨੇ ਨਰ ਨਾਰੀ ਸੀ, ਸਾਰੇ ਆਪੋ ਆਪਣੇ ਘਰਾਂ ਨੂੰ ਆ ਗਏ। 14 ਸਾਲ ਬਾਅਦ ਜਦੋਂ ਭਗਵਾਨ ਰਾਮਚੰਦਰ ਜੀ ਮਹਾਰਾਜ ਆਏ ਤਾਂ ਉਸ ਟਾਈਮ ਇੱਕ ਹੋਰ ਮਹਿਕਮਾ ਫਿਰਦਾ ਸੀ ਉੱਥੇ। ਜਦੋਂ ਭਗਵਾਨ ਰਾਮਚੰਦਰ ਜੀ ਨੇ ਦੇਖਿਆ, ਹਾਂ ਵੀ ਦੱਸੋ, ਮੈਂ ਤਾਂ ਸਭ ਨਰ ਨਾਰੀ ਨੂੰ ਕਹਿੰਦਾ ਸੀ ਵੀ ਤੁਸੀਂ ਜਾਓ। ਉਹ ਕਹਿੰਦੇ ਜੀ ਨਾ ਅਸੀਂ ਨਰ ਆਂ ਨਾ ਨਾਰੀ ਆਂ, ਅਸੀਂ ਤਾਂ ਉਹ ਆ। ਸਮਝ ਗਏ? ਇਹ ਸਰਕਾਰ ਉਹਨਾਂ ਦੀ ਹੈ, ਕੋਈ ਸ਼ੱਕ? ਇਸ ਖੁਸ਼ੀ 'ਚ ਇੱਕ ਨਾਰਾ ਲਾਓ, ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੋ ਇਹ ਸਰਕਾਰ ਤੋਂ ਜੇ ਕਹੋ ਨਾ ਤੁਸੀਂ ਵੀ ਪੋਲੇ ਪੈਰੀਂ ਲੈ ਲਓਗੇ, ਇਹ ਨਹੀਂ ਕੁਝ ਕਰਨ ਜੋਗੇ। ਇਹ ਉਹਨਾਂ ਦੀ ਸਰਕਾਰ ਹੈ, ਨਚਾਰਾਂ ਦੀ, ਭੰਡਾਂ ਦੀ ਸਰਕਾਰ ਹੈ। ਸੋ ਜਿੰਨੇ ਵੀ ਪੁਲਿਸ ਮੁਲਾਜ਼ਮ ਸਾਰੇ ਵਿੰਗਾਂ ਤੋਂ ਡੀਐਸਪੀ ਰਣਜੀਤ ਸਿੰਘ ਤੂਰ ਦੀ ਅਗਵਾਈ ਹੇਠ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਇੰਨਾ ਕਹਿੰਦਾ ਹੋਇਆ ਖਿਮਾ ਦਾ।